ਛੱਬੀ ਜਨਵਰੀ ਤੋਂ ਪਹਿਲਾਂ ਪੰਜਾਬ ਨੂੰ ਇੱਕ ਵਾਰ ਫਿਰ ਤੋਂ ਧਮਕੀ ਮਿਲੀ ਹੈ। ਇੱਕ ਵਾਰ ਫਿਰ ਬੱਚਿਆਂ ਦੇ ਸਕੂਲਾਂ ਨੂੰ ਟਾਰਗੇਟ ਕੀਤਾ ਗਿਆ। ਦੱਸ ਦਈਏ ਕਿ ਚਾਰ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਜਿਹੜੀ ਹੈ ਉਹ ਦਿੱਤੀ ਗਈ ਹੈ। ਸਿੱਧੇ ਤੌਰ ਦੇ ਉੱਤੇ ਲਿਖਿਆ ਗਿਆ ਸੀ ਕਿ ਅੱਜ ਸਕੂਲਾਂ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ। ਦੱਸ ਦਈਏ ਕਿ ਖਬਰ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਵਾਰ ਫਿਰ ਤੋਂ ਸਕੂਲਾਂ ਨੂੰ ਈਮੇਲ ਦੇ ਰਾਹੀਂ ਧਮਕੀ ਦਿੱਤੀ ਗਈ ਸੀ, ਜਿਸ ਦੇ ਵਿੱਚ ਸਕੂਲਾਂ ਨੂੰ ਉਡਾਉਣ ਦੀ ਗੱਲ ਕੀਤੀ ਗਈ ਸੀ। ਤਾਂ ਈਮੇਲ ਆਉਣ ਤੋਂ ਬਾਅਦ ਸਾਰੇ ਸਕੂਲਾਂ ਦੇ ਵਿੱਚ ਹਫੜਾ ਤਫੜੀ ਮਚ ਜਾਂਦੀ ਹੈ, ਜਿਸ ਤੋਂ ਬਾਅਦ ਸਾਰੇ ਸਕੂਲਾਂ ਨੂੰ ਤੁਰੰਤ ਖਾਲੀ ਕਰਵਾ ਦਿੱਤਾ ਜਾਂਦਾ ਹੈ, ਬੱਚਿਆਂ ਨੂੰ ਘਰ ਭੇਜ ਦਿੱਤਾ ਜਾਂਦਾ। ਤਾਂ ਇਸ ਦੀ ਸੂਚਨਾ ਪ੍ਰਸ਼ਾਸਨ ਨੂੰ ਦਿੱਤੀ ਜਾਂਦੀ। ਤਾਂ ਵੇਖ ਸਕਦੇ ਹੋ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਪੁਲਿਸ ਦੇ ਵੱਲੋਂ ਸਕੂਲਾਂ ਦੀ ਘੇਰਾਬੰਦੀ ਕਰ ਦਿੱਤੀ ਜਾਂਦੀ ਹੈ, ਸਕੂਲਾਂ ਦੇ ਹਰ ਥਾਂ ਦੇ ਉੱਤੇ ਚੈਕਿੰਗ ਕੀਤੀ ਜਾਂਦੀ ਹੈ, ਹਰ ਨੁੱਕਰਾਂ ਨੂੰ ਚੈੱਕ ਕੀਤਾ ਜਾਂਦਾ ਹੈ, ਕਿਤੇ ਕੋਈ ਅਜਿਹੀ ਚੀਜ਼ ਤਾਂ ਨਹੀਂ ਹੈ ਜਿਸ ਦੇ ਨਾਲ ਕੋਈ ਨੁਕਸਾਨ ਹੋ ਸਕਦਾ। ਤਾਂ ਉੱਥੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੂਰੀ ਸਰਚ ਕਰਨ ਤੋਂ ਬਾਅਦ ਅਜਿਹਾ ਕੁਝ ਵੀ ਨਹੀਂ ਮਿਲਿਆ ਜਿਸ ਦੇ ਨਾਲ ਧਮਾਕਾ ਕੀਤਾ ਜਾ ਸਕਦਾ ਹੈ। ਤਾਂ ਈਮੇਲ ਨੂੰ ਪੁਲਿਸ ਦੇ ਵੱਲੋਂ ਫੇਕ ਦੱਸਿਆ ਗਿਆ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਝੂਠੀਆਂ ਈਮੇਲ ਭੇਜੀਆਂ ਜਾ ਰਹੀਆਂ ਨੇ। ਤਾਂ ਲਗਾਤਾਰ ਹੀ ਪੰਜਾਬ ਦੇ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ, ਈਮੇਲ ਭੇਜੀਆਂ ਜਾ ਰਹੀਆਂ ਨੇ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵੱਖ-ਵੱਖ ਸਕੂਲਾਂ ਨੂੰ ਕਈ ਵਾਰ ਅਜਿਹੀਆਂ ਧਮਕੀਆਂ ਆ ਚੁੱਕੀਆਂ ਨੇ, ਈਮੇਲ ਆ ਚੁੱਕੀਆਂ ਨੇ। ਹਾਲਾਂਕਿ ਈਮੇਲ ਦੇ ਵਿੱਚ ਟਾਈਮ ਦਿੱਤਾ ਜਾਂਦਾ ਹੈ ਕਿ ਇਸ ਟਾਈਮ ਦੇ ਉੱਤੇ ਸਕੂਲ ਦੇ ਵਿੱਚ ਧਮਾਕਾ ਹੋਵੇਗਾ, ਸਕੂਲ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ, ਪਰ ਹੁਣ ਤੱਕ ਆਈਆਂ ਸਾਰੀਆਂ ਈਮੇਲ ਫੇਲ ਨਿਕਲੀਆਂ ਨੇ, ਝੂਠੀਆਂ ਨਿਕਲੀਆਂ ਨੇ। ਫਿਲਹਾਲ ਪੁਲਿਸ ਦੇ ਵੱਲੋਂ ਲਗਾਤਾਰ ਹੀ ਉਸ ਸ਼ਖਸ ਦੀ ਭਾਲ ਕੀਤੀ ਜਾ ਰਹੀ ਹੈ ਜਿਸ ਦੇ ਵੱਲੋਂ ਅਜਿਹੀਆਂ ਈਮੇਲ ਭੇਜੀਆਂ ਜਾ ਰਹੀਆਂ ਨੇ। ਤਾਂ ਪੁਲਿਸ ਦੀਆਂ ਸਾਈਬਰ ਟੀਮਾਂ ਦੇ ਵੱਲੋਂ ਈਮੇਲ ਦੇ ਆਈਪੀ ਐਡਰੈਸ ਕ੍ਰੈਕ ਕੀਤੇ ਜਾ ਰਹੇ ਨੇ ਤਾਂ ਉਸ ਸ਼ਖਸ ਦਾ ਪਤਾ ਲੱਗ ਸਕੇ ਜਿਸ ਦੇ ਵੱਲੋਂ ਅਜਿਹੀਆਂ ਈਮੇਲ ਭੇਜੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਬੀਤੇ ਦਿਨ ਵੀ ਗੁਰਦਾਸਪੁਰ ਦੇ ਡੀਸੀ ਦਫ਼ਤਰ ਨੂੰ ਈਮੇਲ ਭੇਜੀ ਗਈ ਸੀ, ਜਿਸ ਦੇ ਵਿੱਚ ਡੀਸੀ ਦਫ਼ਤਰ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਡੀਸੀ ਦਫ਼ਤਰ ਨੂੰ ਖਾਲੀ ਕਰਵਾ ਦਿੱਤਾ ਗਿਆ ਸੀ ਔਰ ਹਰ ਥਾਂ ਦੇ ਉੱਤੇ ਚੈਕਿੰਗ ਕੀਤੀ ਗਈ ਸੀ। ਤਾਂ ਉਦੋਂ ਵੀ ਅਜਿਹਾ ਕੁਝ ਵੀ ਪੁਲਿਸ ਨੂੰ ਨਹੀਂ ਬਰਾਮਦ ਹੋਇਆ ਸੀ ਜਿਸ ਦੇ ਨਾਲ ਕੋਈ ਧਮਾਕਾ ਹੋ ਸਕੇ। ਤਾਂ ਅਜੇ ਕੁਝ ਵੀ ਦਿਨ ਬੀਤੇ ਸੀ ਤਾਂ ਹੁਣ ਸਕੂਲਾਂ ਨੂੰ ਟਾਰਗੇਟ ਕੀਤਾ ਗਿਆ ਹੈ। ਦੱਸਦੀ ਕਿ ਚਾਰ ਸਕੂਲਾਂ ਨੂੰ ਈਮੇਲ ਭੇਜੀ ਗਈ ਹੈ ਔਰ ਉਸ ਈਮੇਲ ਦੇ ਵਿੱਚ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਜਿਹੜੀ ਹੈ ਉਹ ਦਿੱਤੀ ਗਈ। ਤਾਂ ਜਿਸ ਤੋਂ ਬਾਅਦ ਸਕੂਲਾਂ ਦੇ ਵਿੱਚ ਪੜ੍ਹਦੇ ਵਿਦਿਆਰਥੀਆਂ ਦੇ ਵਿਚਾਲੇ ਹਫੜਾ ਤਫੜੀ ਮਚ ਜਾਂਦੀ ਹੈ, ਸਕੂਲ ਦੇ ਸਟਾਫ ਨੂੰ ਭਾਜੜਾਂ ਪੈ ਜਾਂਦੀਆਂ ਨੇ। ਸਕੂਲ ਦੇ ਸਟਾਫ ਦੇ ਵੱਲੋਂ ਤੁਰੰਤ ਸਕੂਲ ਜਿਹੜੇ ਨੇ ਉਹ ਖਾਲੀ ਕਰਵਾ ਦਿੱਤੇ ਜਾਂਦੇ ਨੇ, ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ। ਤਾਂ ਵੇਖ ਸਕਦੇ ਹੋ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ, ਪੁਲਿਸ ਦੇ ਵੱਲੋਂ ਬਕਾਇਦਾ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਸਕੂਲ ਦੇ ਵਿੱਚ ਅਜਿਹੀ ਕੋਈ ਵੀ ਚੀਜ਼ ਨਹੀਂ ਮਿਲੀ ਜਿਸ ਦੇ ਨਾਲ ਧਮਾਕਾ ਕੀਤਾ ਜਾ ਸਕੇ, ਪਰ ਪੁਲਿਸ ਦੇ ਵੱਲੋਂ ਉਸ ਸ਼ਖਸ ਦੀ ਭਾਲ ਜ਼ਰੂਰ ਕੀਤੀ ਜਾ ਰਹੀ ਹੈ ਜਿਸ ਦੇ ਵੱਲੋਂ ਅਜਿਹੀਆਂ ਈਮੇਲ ਭੇਜੀਆਂ ਜਾ ਰਹੀਆਂ ਨੇ। ਦੱਸਦੀ ਹੈ ਕਿ ਲਗਾਤਾਰ ਹੀ ਪੰਜਾਬ ਦੇ ਸਕੂਲਾਂ ਨੂੰ ਅਜਿਹੀਆਂ ਈਮੇਲ ਭੇਜੀਆਂ ਜਾ ਰਹੀਆਂ ਨੇ। ਤਾਂ ਪੁਲਿਸ ਦੇ ਵੱਲੋਂ ਫਿਲਹਾਲ ਉਸ ਸ਼ਖਸ ਦੀ ਭਾਲ ਕੀਤੀ ਜਾ ਰਹੀ ਹੈ ਜਿਸ ਦੇ ਵੱਲੋਂ ਇਹ ਧਮਕੀ ਦਿੱਤੀ ਜਾ ਰਹੀ ਹੈ, ਪਰ ਪੁਲਿਸ ਦੇ ਹੱਥ ਅਜੇ ਉਸ ਸ਼ਖਸ ਤੱਕ ਨਹੀਂ ਪਹੁੰਚੇ ਜਿਸ ਦੇ ਵੱਲੋਂ ਅਜਿਹੀਆਂ ਈਮੇਲ ਜਿਹੜੀਆਂ ਨੇ ਉਹ ਭੇਜੀਆਂ ਜਾ ਰਹੀਆਂ। ਉਹ ਸ਼ਖਸ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਦੂਰ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਲਦੀ ਉਸ ਸ਼ਖਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ ਜਿਸ ਦੇ ਵੱਲੋਂ ਅਜਿਹੀਆਂ ਈਮੇਲ ਜਿਹੜੀਆਂ ਨੇ ਉਹ ਭੇਜੀਆਂ ਜਾ ਰਹੀਆਂ ਨੇ। ਪਰ ਜਿੱਥੇ ਛੱਬੀ ਜਨਵਰੀ ਨੂੰ ਲੈ ਕੇ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਕੜੇ ਪ੍ਰਬੰਧ ਕੀਤੇ ਗਏ ਨੇ, ਥਾਂ ਥਾਂ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਉਸੇ ਵਿਚਾਲੇ ਹੁਣ ਗੁਰਦਾਸਪੁਰ ਦੇ ਚਾਰ ਸਕੂਲਾਂ ਨੂੰ ਇਕੱਠੇ ਹੀ ਧਮਕੀ ਮਿਲੀ ਔਰ ਚਾਰੇ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਈਮੇਲ ਭੇਜੀ ਗਈ ਹੈ। ਹਾਲਾਂਕਿ ਈਮੇਲ ਭੇਜਣ ਵਾਲਾ ਸ਼ਖਸ ਕੌਣ ਹੈ ਔਰ ਇਸ ਦੇ ਪਿੱਛੇ ਉਸ ਦੀ ਮਨਸ਼ਾ ਕੀ ਹੈ, ਇਸ ਦਾ ਫਿਲਹਾਲ ਪੁਲਿਸ ਦੇ ਵੱਲੋਂ ਪਤਾ ਲਗਾਇਆ ਜਾ ਰਿਹਾ ਹੈ। ਉਸ ਸ਼ਖਸ ਦੀ ਭਾਲ ਕੀਤੀ ਜਾ ਰਹੀ ਹੈ ਜਿਸ ਦੇ ਵੱਲੋਂ ਅਜਿਹੀਆਂ ਈਮੇਲ ਭੇਜੀਆਂ ਜਾ ਰਹੀਆਂ ਨੇ। ਪਰ ਅਜਿਹੀਆਂ ਈਮੇਲ ਆਉਣ ਤੋਂ ਬਾਅਦ ਸਕੂਲਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਬਣ ਜਾਂਦਾ। ਤਾਂ ਵੇਖ ਸਕਦੇ ਹੋ, ਪੁਲਿਸ ਦੇ ਵੱਲੋਂ ਸਕੂਲਾਂ ਦੇ ਬਾਹਰ ਸੁਰੱਖਿਆ ਦੇ ਕੜੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ, ਚੈਕਿੰਗ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਸਵੇਰੇ ਸਾਢੇ ਦਸ ਵਜੇ ਬਹੁਤ ਹੀ ਰਿਸਪੈਕਟਡ ਮਾਨਯੋਗ ਡੀਸੀ ਸਾਹਿਬ ਜੀ ਦਾ ਟੈਲੀਫੋਨ ਮੈਸੇਜ ਆਇਆ ਫੋਨ ਕਿ ਚਾਰ ਸਕੂਲਾਂ ਨੂੰ ਇੱਕ ਥ੍ਰੈਟ ਕਾਲ ਆਈ ਹੈ, ਜਿਹਦੇ ਵਿੱਚ Gurdaspur Public School, Trinity Public School, Jawahar Vidyalaya Navodaya ਔਰ ਜੀਆ ਲਾਲ ਮਿੱਤਲ ਸਕੂਲ। ਜਦੋਂ ਹੀ ਸਾਨੂੰ ਇਹਨਾਂ ਚਾਰਾਂ ਸਕੂਲਾਂ ਦਾ ਮੈਸੇਜ ਮਿਲਿਆ, ਅਸੀਂ ਸਕੂਲ ਮੁਖੀਆਂ ਨੂੰ ਤੁਰੰਤ ਇਨਫੋਰਮ ਕਰ ਦਿੱਤਾ ਔਰ ਸਕੂਲ ਨੂੰ ਜਿਹੜਾ ਹੈ ਬੱਚਿਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸਟਾਫ ਨੂੰ ਸਾਰੇ ਸਕੂਲਾਂ ਨੂੰ ਬੰਦ ਕਰਵਾ ਦਿੱਤਾ ਤੇ ਬੱਚੇ ਸੁਰੱਖਿਆ ਤਹਿਤ ਆਪਣੇ ਘਰਾਂ ਤੱਕ ਪਹੁੰਚ ਚੁੱਕੇ ਹੈ ਤੇ ਪੁਲਿਸ ਜਿਹੜੀ ਹੈ ਆਪਣੀ ਇਨਵੈਸਟੀਗੇਸ਼ਨ ਦਾ ਕੰਮ ਜਿਹੜੀ ਹੈ ਉਹ ਕਰ ਰਹੀ ਹੈ।
ਅੱਜ ਸਵੇਰੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਜੀ ਦਾ ਮੈਨੂੰ ਟੈਲੀਫੋਨ ਸੰਦੇਸ਼ ਪ੍ਰਾਪਤ ਹੋਇਆ ਸੀ ਕਿ ਸਾਨੂੰ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਵੱਲੋਂ ਇੱਕ ਸੁਨੇਹਾ ਪ੍ਰਾਪਤ ਹੋਇਆ ਵਾ ਕਿ ਚਾਰ ਸਕੂਲਾਂ ਦੇ ਵਿੱਚ ਕੋਈ ਥ੍ਰੈਟਿੰਗ ਆਈ ਆ ਕਿ ਬੰਬ blast ਦੇ ਸੰਬੰਧ 'ਚ, ਜਿਸ ਵਿੱਚ ਉਹਨਾਂ ਚੌਵਾਂ ਸਕੂਲਾਂ ਨੂੰ ਹੀ ਅਸੀਂ ਇਨਫੋਰਮੇਸ਼ਨ ਕਰ ਦਿੱਤੀ ਸੀਗੀ ਕਿ ਇਹਨਾਂ ਨੂੰ ਤੁਰੰਤ ਜਿਹੜਾ ਵਾ ਬੰਦ ਕਰ ਦਿੱਤਾ ਜਾਵੇ ਤੇ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਜਾਵੇ। ਜੋ ਕਿ ਉਹਨਾਂ ਵੱਲੋਂ ਸਾਨੂੰ ਕੁਝ ਦੱਸਿਆ ਗਿਆ ਕਿ ਕੱਲ੍ਹ ਬਾਰੇ ਵੀ ਉਹਨਾਂ ਕਿਹਾ ਵੀ ਸਕੂਲ ਬੰਦ ਕੀਤੇ ਜਾਣਗੇ। ਉਹਨਾਂ ਵੱਲੋਂ ਸਾਨੂੰ ਕੋਈ ਮੇਲ ਪ੍ਰਾਪਤ ਹੋਈ ਆ, ਉਹ ਅਸੀਂ ਮੇਲ ਜਿਹੜੀ ਆ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ ਅਗਲੇਰੀ ਕਾਰਵਾਈ ਹਿੱਤ ਭੇਜ ਦਿੱਤੀ ਜਾਵੇਗੀ। ਨਹੀਂ, ਅੱਜ ਵਾਸਤੇ ਸੀ ਆਈ ਮੇਲ, ਪਰ ਕੁਝ ਸਕੂਲ ਮੁਖੀਆਂ ਵੱਲੋਂ ਇਹ ਕਿਹਾ ਗਿਆ ਕਿ ਕੱਲ੍ਹ ਨੂੰ ਵੀਹ ਸਕੂਲ ਬੰਦ ਕਰ ਕੀਤੇ ਜਾਣਗੇ, ਪਰ ਉਹਨਾਂ ਵੱਲੋਂ ਇਹ ਉਹਨਾਂ ਨੂੰ ਇਹ ਕਿਹਾ ਗਿਆ ਹੈਗਾ ਵੀ ਤੁਸੀਂ ਮੇਲ ਕਰੋ ਸਾਨੂੰ, ਅਸੀਂ ਉਹਦੀ ਅਗਲੇਰੀ ਕਾਰਵਾਈ ਹਿੱਤ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੇ ਧਿਆਨ ਵਿੱਚ ਲਿਆ ਦਿੱਤੀ ਜਾਵੇਗੀ ਕਿ ਕੱਲ੍ਹ ਸਕੂਲ ਬੰਦ ਕਰਨਾ ਹੈ ਕਿ ਜਾਂ ਨਹੀਂ।
ਇਹੋ ਸਕੂਲ ਦਾ ਇਹਨਾਂ ਸਕੂਲਾਂ
ਇਹਨਾਂ ਚਾਰਾਂ ਸਕੂਲਾਂ ਨੂੰ ਜੀ। ਟਾਈਮ ਦੇ ਬਾਰੇ ਨਹੀਂ ਕੋਈ ਜਾਣਕਾਰੀ ਹੈਗੀ, ਪਰ ਜੋ ਵੀ ਮੈਨੂੰ ਮੈਸੇਜ ਪ੍ਰਾਪਤ ਹੋਇਆ ਉਹ ਅਸੀਂ ਤੁਰੰਤ ਸਕੂਲ ਪ੍ਰਿੰਸੀਪਲ ਨੂੰ ਮੈਸੇਜ ਕਨਵੇ ਕਰ ਦਿੱਤਾ ਸੀਗਾ ਕਿ ਬੱਚਿਆਂ ਨੂੰ ਸੇਫ ਜਗ੍ਹਾ 'ਤੇ ਮਤਲਬ ਭੇਜ ਦਿੱਤਾ ਜਾਵੇ ਅਤੇ ਸਕੂਲ ਬੰਦ ਕਰ ਦਿੱਤੇ ਜਾਣ।
ਹੁਣ ਇਹਨਾਂ ਸਕੂਲਾਂ 'ਚ ਛੁੱਟੀ ਕਰ ਦਿੱਤੀ ਗਈ ਬੱਚੇ?
ਉਹਨਾਂ ਸਕੂਲਾਂ ਨੂੰ ਅੱਜ ਛੁੱਟੀ ਕਰ ਦਿੱਤੀ ਗਈ ਆ, ਸਕੂਲ ਬੰਦ ਪਾਏ ਗਏ ਆ।
ਇਹ ਸਾਨੂੰ ਜਿਹੜੀ ਹੈ ਨਾ ਪ੍ਰਸ਼ਾਸਨ ਨੂੰ ਥ੍ਰੈਟਨਿੰਗ ਈਮੇਲਸ ਆਈਆਂ ਸੀ ਕਿ ਸਕੂਲ 'ਚ ਕੋਈ ਐਕਸਪਲੋਸਿਵ ਹੋ ਸਕਦਾ। ਸੋ ਉਸ ਇਨਫੋਰਮੇਸ਼ਨ ਤੇ ਆਪਾਂ ਸਾਰੇ ਸਕੂਲ ਜਿਹੜੇ ਆ, ਹੁਣ ਇੱਥੇ ਨ- ਜਵਾਹਰ ਨਵੋਦਿਆ ਵਿਦਿਆਲਿਆ, ਇੱਥੇ ਵੀ ਐਂਟੀ ਸਾਬੋਟਾਜ ਚੈੱਕ ਕਰਾਈ ਹੈ। ਸੋ ਇਹ ਸਾਰੀਆਂ ਜਿਹੜੀਆਂ ਨਾ ਇਹ ਗਲਤ ਇਨਫੋਰਮੇਸ਼ਨ ਹੈ, ਕੋਈ ਵੀ ਇਦਾਂ ਦੀ ਗੱਲਬਾਤ ਨਹੀਂ ਪਾਈ ਗਈ ਔਰ ਇਹ ਸਿਰਫ ਇੱਕ ਸਕੂਲ ਨਹੀਂ, ਪੂਰੇ ਕਾਫੀ ਜ਼ਿਲ੍ਹਿਆਂ 'ਚ ਇਹ ਇਦਾਂ ਦੀਆਂ ਆ ਰਹੀਆਂ ਨੇ। ਸੋ ਆਪਾਂ ਪਬਲਿਕ ਨੂੰ ਇਹ ਆਸ਼ਵਾਸਨ ਦਿਲਾਉਂਦੇ ਹਾਂ ਵੀ ਇਹ ਸਾਰੀ ਗਲਤ ਇਨਫੋਰਮੇਸ਼ਨ ਹੈ, ਇੱਥੇ ਜ਼ਿਆਦਾ ਪੈਨਿਕ ਕਰਨ ਦੀ ਲੋੜ ਨਹੀਂ ਹੈ। ਸੋ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਅਲਰਟ ਹੈ, ਸਕੂਲ ਦੇ ਜਿਹੜੇ ਪ੍ਰਸ਼ਾਸਨ ਹੈ ਉਹਨਾਂ ਨਾਲ ਆਪਾਂ ਅ, ਜਿਹੜੇ ਕੰਟੈਕਟ 'ਚ ਹੈਗੇ। ਸੋ ਇਹ ਸਾਰੀਆਂ ਈਮੇਲਸ ਜਿਹੜੀਆਂ ਫਿਲਹਾਲ ਝੂਠੀਆਂ ਨੇ। ਇਸ ਤੇ ਸਾਈਬਰ ਟੀਮਾਂ ਸਾਡੀਆਂ ਜਿਹੜੀਆਂ ਉਹ ਵਰਕਆਊਟ ਕਰ ਰਹੀਆਂ ਤੇ ਇਸ ਦਾ ਓਰੀਜਨ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਈਮੇਲ, ਥ੍ਰੈਟਨਿੰਗ ਈਮੇਲਸ ਕਿੱਥੋਂ ਆ ਰਹੀਆਂ। ਫਿਲਹਾਲ ਇਹਨਾਂ ਈਮੇਲਸ 'ਚ ਕੋਈ ਸੱਚਾਈ ਨਹੀਂ। ਸੋ ਆਪਾਂ ਬ- ਬੱਚ- ਅਹ ਬੱਚਿਆਂ ਦੇ ਜਿਹੜੇ ਮਾਪੇ ਉਹਨਾਂ ਨੂੰ ਵੀ ਕਹਿੰਦੇ ਆ ਵੀ ਪੈਨਿਕ ਕਰਨ ਦੀ ਕੋਈ ਲੋੜ ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ।
ਸੋ ਛੱਬੀ।
ਅਹ ਮੈਂ ਲੋਕਾਂ ਨੂੰ ਇਹੋ ਰਿਕੁਐਸਟ ਕਰਦਾ, ਬੇਨਤੀ ਕਰਦਾ ਵੀ ਜਿੱਥੋਂ ਵੀ ਕੋਈ ਰਹਿ ਰਿਹਾ, ਉਹ ਆਪਣੇ ਆਲੇ ਦੁਆਲੇ, ਚਾਹੇ ਬਾਜ਼ਾਰ ਹੈ, ਚਾਹੇ ਤੁਹਾਡੇ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਕੋਈ ਕਿਰਾਏਦਾਰ, ਕੋਈ ਬਾਹਰ ਦਾ ਬੰਦਾ ਆ ਕੇ ਰਹਿ ਰਿਹਾ, ਉੱਤੇ ਨਿਗਾਹ ਰੱਖਣ ਔਰ ਤੁਹਾਨੂੰ ਕਿਤੇ ਵੀ ਕੋਈ ਸ਼ੱਕੀ ਜਾਂ ਕੁਝ ਸ਼ੱਕ ਪੈਂਦਾ ਤਾਂ ਪੁਲਿਸ ਨੂੰ ਜਾਂ ਕੰਸਰਨ ਪੁਲਿਸ ਸਟੇਸ਼ਨ ਨੂੰ ਇਮੀਡੀਏਟਲੀ ਕਾਲ ਕਰਨ।